ਬਹੁਤ ਹੀ ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਬੜਾ ਸੁਭਾਗਾ ਸਮਾਂ ਪਰਮੇਸ਼ਰ ਨੇ ਰਹਿਮਤ ਕੀਤੀ ਤੇ ਸੰਗਤ ਦਾ ਇਕੱਠ ਹੋਇਆ। ਸਤ ਸੰਗ, ਸਤ ਦਾ ਸੰਗ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਨਾ। ਇਹ ਸਤਸੰਗ ਅਕਾਲ ਪੁਰਖ ਦੀ ਰਹਿਮਤ ਤੋਂ ਨਹੀਂ ਮਿਲ- ਬਿਨਾਂ ਨਹੀਂ ਮਿਲਦਾ। ਉਹਨੇ ਰਹਿਮਤ ਕੀਤੀ ਤੇ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਤੋਂ ਬਾਅਦ ਇਹ ਸਮਾਂ ਸੁਹਾਗਾ ਬਣਿਆ। ਆਪ ਜੀ ਨੇ ਵੀਰਾਂ ਤੋਂ ਪਰਮੇਸ਼ਰ ਦੀ ਉਹ ਲਿਖਤ ਸਰਵਣ ਕੀਤੀ ਆ। ਫੁੱਲ ਵੀ ਕੀ ਕਹਿ ਰਿਹਾ ਕਿ ਮੇਰੇ ਮੇਰੇ ਵਰਗੇ ਬਣ ਜਾਓ, ਇੱਕ ਮਹਿਕ ਦਿਓ, ਪ੍ਰੇਮ ਦੀ ਧਾਰ ਦੇ ਵਿੱਚ ਆਓ ਸਾਰੀ ਸ੍ਰਿਸ਼ਟੀ ਨੂੰ। ਕਿ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਲੰਘ ਗਏ ਨੇ, ਬੀਤ ਚੁੱਕੇ ਨੇ, ਗੁਰੂ ਪੀਰ ਪੈਗੰਬਰ ਅਵਤਾਰ ਆਉਂਦੇ ਰਹੇ ਨੇ ਮਾਤ ਉੱਤੇ। ਤੇ ਜਿਵੇਂ ਭਾਈ ਲਹਿਣਾ ਜੀ ਆਪਣੇ ਸਾਹਿਬ ਸਤਿਗੁਰ ਨੂੰ ਯਾਦ ਕਰਦੇ ਸੀ, ਤੇ ਜਿਹੜਾ ਸਤਿਗੁਰ ਸੀ, ਸਤਿਗੁਰ ਨੂੰ ਪਤਾ ਸੀ ਕਿ ਮੇਰਾ ਸਿੱਖ ਕਿਹੜਾ ਕਿੱਥੇ ਮੈਨੂੰ ਯਾਦ ਕਰ ਰਿਹਾ, ਤੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੂੰ ਉਸ ਦੇ ਦਰ ਤੇ ਜਾਣਾ ਪਿਆ। ਸਿੱਖ ਨੇ ਯਾਦ ਕਿੱਦਾਂ ਕਰਨਾ? ਸਤਿਗੁਰ ਨੂੰ ਅੰਦਰੇ ਅੰਦਰ ਯਾਦ ਕਰਨਾ ਕਿ ਪ੍ਰਭੂ ਤੂੰ ਮੇਰਾ ਤੇ ਮੈਂ ਤੇਰਾ। ਜਦੋਂ ਦੀ ਇਹ ਅਵਸਥਾ ਬਣ ਜਾਂਦੀ ਆ ਕਿ ਜਿਵੇਂ ਵੀਰ ਨੇ ਦੱਸਿਆ ਕਿ ਸਿੱਖ ਕਿਸ ਤਰ੍ਹਾਂ ਬਣਦਾ, ਸਾਧੂ ਕਿਸ ਤਰ੍ਹਾਂ ਬਣਦਾ, ਜਗਿਆਸੂ ਕਿਸ ਤਰ੍ਹਾਂ ਬਣਦਾ, ਜਿਹਦੀ ਲਿਵ ਪ੍ਰਮਾਤਮਾ ਦੇ ਨਾਲ ਜੁੜੀ ਰਹਿੰਦੀ ਆ। ਲੇਕਿਨ ਭਗਤ ਕਿੱਦਾਂ ਬਣਦਾ? ਜਿਹਦੇ ਚੌਵੀ ਘੰਟੇ ਸਵਾਸ ਸਵਾਸ ਪਰਮੇਸ਼ਰ ਸਨਮੁਖ ਰਹਿੰਦਾ। ਪਰਮੇਸ਼ਰ ਸਨਮੁਖ ਹੋਇਆ, ਸਨਮੁਖ ਹੋਇਆ ਤੇ ਭਗਤ ਦੀ ਪਦਵੀ ਮਿਲੀ ਆ, ਵਰਨਾ ਭਗਤ ਕੋਈ ਬਣਦਾ ਨਹੀਂ। ਪਿਛੇ ਅਠਾਰਾਂ ਭਗਤਾਂ ਦੇ ਇਤਿਹਾਸ ਪੜ੍ਹ ਲਓ, ਭਗਤ ਫਰੀਦ, ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਕਿ ਕਿਸ ਤਰ੍ਹਾਂ ਪਰਮੇਸ਼ਰ ਸਨਮੁਖ ਰਹਿੰਦਾ ਸੀ, ਕਿਸ ਤਰ੍ਹਾਂ ਉਹਨਾਂ ਦੇ ਦਰ ਤੇ ਜਾਂਦਾ ਸੀ। ਤੇ ਅੱਜ ਪਰਮੇਸ਼ਰ ਨੇ ਦਰ ਦਰ ਤੇ ਆਣ ਕੇ ਤੇ ਗਵਾਹੀ ਦਿੱਤੀ ਆ। ਕਿਤੇ ਫੁੱਲ ਨੇ ਗੱਲ ਕੀਤੀ ਆ, ਕਿਤੇ ਧਰਨੀ ਨੇ ਪੁਕਾਰ ਕੀਤੀ, ਇਹਨਾਂ ਦੀ ਗਵਾਹੀ ਬਣ ਗਈ ਕਿ ਤੁਹਾਡੇ ਗ੍ਰਹਿ ਜਨ ਭਗਤੋ ਭਗਵਾਨ ਆਇਆ ਵਾ। ਆਉਣ ਵਾਲੇ ਸਮੇਂ ਦੇ ਹੋਰ ਸੌ ਦੋ ਸੌ ਸਾਲ, ਹਜ਼ਾਰਾਂ ਸਾਲ ਲੰਘ ਜਾਣਗੇ, ਇਹ ਲਿਖਤਾਂ ਨੂੰ ਕੋਈ ਪੜ੍ਹੇਗਾ ਤੇ ਕੋਈ ਯਾਦ ਕਰੇਗਾ ਕਿ ਇਹਨਾਂ ਉਹ ਉਹ ਵੱਡੇ ਵਡੇਰੇ ਉਹਨਾਂ ਦੇ ਕਿੱਦਾਂ ਦੇ ਸੀ ਜਿਨ੍ਹਾਂ ਦੇ ਗ੍ਰਹਿ ਭਗਵਾਨ ਨੂੰ ਆਉਣਾ ਪਿਆ ਚੱਲ ਕੇ। ਕਿਸੇ ਦੇ ਦਰ ਤੇ ਕੋਈ ਸੰਤ ਮਹਾਤਮਾ, ਕੋਈ ਗੁਰੂ ਪੀਰ ਪੈਗੰਬਰ ਅਵਤਾਰ ਆ ਜਿਹਨਾਂ ਤੇ ਬੜੇ ਉੱਚੇ ਭਾਗ ਕਹਿ ਦਿੰਦੇ ਨੇ, ਤੇ ਜਿਨ੍ਹਾਂ ਦੇ ਗ੍ਰਹਿ ਭਗਵਾਨ ਚੱਲ ਕੇ ਆਇਆ ਉਹਨਾਂ ਦੇ ਭਾਗ ਕਿੱਡੇ ਵੱਡੇ ਹੋਣਗੇ, ਉਹ ਸਿੱਖ ਕਿੱਦਾਂ ਦੇ ਹੋਣਗੇ।
ਕਿ ਜਿਨ੍ਹਾਂ ਦੇ ਗ੍ਰਹਿ ਭਗਵਾਨ ਨੂੰ ਚੱਲ ਕੇ ਆਉਣਾ ਪਿਆ, ਭਗਵਾਨ ਨੂੰ ਮਾਤ ਲੋਕ ਤੇ ਪ੍ਰਗਟ ਹੋਣਾ ਪਿਆ, ਪ੍ਰਗਟ ਹੋ ਕੇ ਤੇ ਉਹਨਾਂ ਦੇ ਗ੍ਰਹਿ ਜਾ ਕੇ। ਸੋ ਇਹ ਛੋਟੀ ਜਿਹੀ ਲਿਖਤ ਆ, ਇਹ ਗੁੜ ਦੀ ਲਿਖਤ ਆ। ਗੁੜ ਵੀ ਉਹਦੇ ਸਾਹਮਣੇ, ਕਿਉਂਕਿ ਗ੍ਰੰਥਾਂ ਦੇ ਵਿੱਚ ਲਿਖਿਆ, ਪੇਸ਼ੀਨ ਗੋਈਆਂ ਦੇ ਵਿੱਚ, ਕਿ ਜਦੋਂ ਭਗਵਾਨ ਆਇਆ ਤੇ ਇਹ ਚੀਜ਼ਾਂ ਬੋਲਣਗੀਆਂ, ਧਰਤੀ ਬੋਲੇਗੀ। ਸੋ ਗੁੜ ਵੀ ਉਹਦੇ ਅੱਗੇ ਬੋਲਿਆ ਤੇ ਇਹਨਾਂ ਦੀ ਪੁਕਾਰ ਸੁਣ ਕੌਣ ਸਕਦਾ ਸੀ? ਕਿਸੇ ਜੀਵ ਦੇ ਵੱਸ ਦੀ ਗੱਲ ਨਹੀਂ ਕਿ ਉਹ ਇਹਨਾਂ ਦੀ ਪੁਕਾਰ ਸਕੇ। ਇਹਨਾਂ ਦੀ ਪੁਕਾਰ ਸੁਣਨ ਵਾਲਾ ਇੱਕੋ ਇੱਕ ਉਹ ਅਕਾਲ ਪੁਰਖ ਸੀ। ਪੰਦਰਾਂ ਪੋਹ ਵੀਹ ਸੌ ਇੱਕੀ ਬਿਕਰਮੀ ਗਿਆਨ ਸਿੰਘ ਦੇ ਘਰ ਪਿੰਡ ਓਗਰਾ, ਜ਼ਿਲ੍ਹਾ ਗੁਰਦਾਸਪੁਰ। ਹੁਣ ਪੰਦਰਾਂ ਪੋਹ ਦੀ ਗੱਲ ਵੀ ਆ ਗਈ ਕਿ ਪੰਦਰਾਂ ਪੋਹ ਦਾ ਦਿਵਸ ਹੀ ਵੀਹ ਸੌ ਇੱਕੀ ਬਿਕਰਮੀ ਸੀ ਤੇ ਜਿਹਦੇ ਘਰ ਗਿਆ ਉਹਦਾ ਨਾਂ ਦੇ ਦਿੱਤਾ। ਜਦੋਂ ਇਹੀ ਇਤਿਹਾਸ ਸੰਸਾਰ ਨੇ ਪੜ੍ਹਨਾ ਵਾ, ਉਸ ਸਮੇਂ ਧਾਹਾਂ ਮਾਰਨੀਆਂ। ਮਹਾਰਾਜ ਨੇ ਜਿਸ ਤਰ੍ਹਾਂ ਲਿਖਾਇਆ ਨੇ ਕਿ ਜਨ ਭਗਤੋ ਤੁਹਾਡੇ ਕੱਪੜੇ ਪਾੜ ਦੇਣੇ ਨੇ ਕਿ ਸਾਨੂੰ ਉਹਦੀ ਗੱਲ ਤੇ ਦੱਸ ਕੇ ਜਾਓ। ਇਹਨਾਂ ਦੇ ਗ੍ਰਹਿਾਂ ਦੀ ਖੋਜ ਹੋਣੀ ਜਾ ਕੇ ਕਿ ਉਹ ਗਿਆਨ ਸਿੰਘ ਦਾ ਪਰਿਵਾਰ ਕਿੱਦਾਂ ਦਾ ਸੀ ਜਿਹਦੇ ਘਰ ਭਗਵਾਨ ਨੂੰ ਜਾਣਾ ਪਿਆ। ਗਿਆਨ ਸਿੰਘ ਦੇ ਘਰ ਜਾ ਕੇ ਫਿਰ ਉਹ ਕਿਹੜੀ ਜਗ੍ਹਾ ਦਾ ਸੀ? ਪਿੰਡ ਓਗਰਾ। ਪਿੰਡ ਓਗਰੇ ਦੀ ਖੋਜ ਹੋਏਗੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਉੱਥੇ ਗੁੜ ਨੂੰ ਕੀ ਕਹਿਣਾ ਪਿਆ, ਉਹ ਕਿਹਦੇ ਅੱਗੇ ਬੋਲਿਆ? ਉਸ ਭਗਵਾਨ ਦੇ ਅੱਗੇ ਜੋ ਸਤ ਸਰੂਪ ਤੁਸੀਂ ਵੇਖ ਰਹੇ, ਜਿਹਦਾ ਦਰਸ਼ ਕਰ ਰਹੇ ਹੋ। ਗੁੜ ਕਹੇ ਮੈਂ ਸਿਫਤ ਕਰਾਂ ਪੂਰੇ ਸਤਿਗੁਰ ਦੀ। ਇਸ ਪੂਰੇ ਸਤਿਗੁਰ ਦੀ ਜਦੋਂ ਸਨਮੁਖ ਬੈਠਾ ਤੇ ਗੁੜ ਨੇ ਕਿਹਾ ਕਿ ਮੈਂ ਇਹਦੀ ਸਿਫਤ ਕਰਨ ਲੱਗਾ। ਕੀ ਆਪਾਂ ਵੀ ਉਦਾਂ ਦੀਆਂ ਸਿਫਤਾਂ ਕਰਦੇ ਹਾਂ ਉਸ ਪ੍ਰਭੂ ਦੀ? ਗੁੜ ਕਹੇ ਮੈਂ ਸਿਫਤ ਕਰਾਂ ਪੂਰੇ ਸਤਿਗੁਰ ਦੀ, ਜੋ ਮਿੱਠਿਆਂ ਵਿੱਚੋਂ ਮਿੱਠਾ ਨਜ਼ਰੀ ਆਈ ਆ, ਜੋ ਰਾਵੀ ਪਾਰ ਕਰਕੇ ਆਇਆ ਪੈਰੀ ਮੁੜਦੀ। ਕਿੱਥੋਂ ਆਇਆ, ਕਿੱਧਰੋਂ ਆਇਆ? ਰਾਵੀ ਪਾਰ ਕਰਕੇ ਆਇਆ ਪੈਰੀ ਮੁੜਦੀ, ਮੁੜ ਆਪਣੀ ਦਇਆ ਕਮਾਈ ਆ, ਖੇਲ ਦੱਸ ਕੇ ਸਾਚੀ ਧੁਰ ਦੀ, ਧੁਰ ਮਸਤਕ ਲੇਖ ਵੇਖ ਵਿਖਾਈ ਆ। ਧੁਰ ਦੀ ਖੇਲ ਵੀ ਦੱਸੀ ਭਗਵਾਨ ਨੇ ਕਿੱਦਾਂ ਦੀ ਆ, ਪਹਿਲਾਂ ਤਾਂ ਦੱਸੀ ਨਹੀਂ ਕਦੀ ਅੱਜ ਤੱਕ। ਹਰ ਸੰਗਤ ਪਾਰ ਉਤਾਰੇ, ਸ੍ਰਿਸ਼ਟੀ ਵੇਖੇ ਰੁੜਦੀ, ਅੱਗੇ ਹੋ ਨਾ ਕੋਈ ਬਚਾਈ ਆ। ਅੱਜ ਵੇਖੋ ਸੰਸਾਰ ਦਾ ਕੀ ਹਾਲਾਤ ਨੇ, ਅਖਬਾਰਾਂ ਪੜ੍ਹੋ, ਨਿਊਜ਼ਾਂ ਸੁਣੋ, ਕੀ ਕੁਛ ਬਣ ਰਿਹਾ, ਕਿੱਦਾਂ ਸੰਸਾਰ ਰੁੜ ਰਿਹਾ। ਜਿਹੜੀ ਸੰਗਤ ਕਦਮ ਕਦਮ ਇਹਦੇ ਨਾਲ ਤੁਰਦੀ। ਆ ਬਾਪੂ ਦਲੀਪ ਸਿੰਘ ਵਰਗੇ ਬੈਠੇ ਨੇ ਜਿਹੜੇ ਨਾਲ ਚੱਲਦੇ ਰਹੇ ਨੇ ਭਗਵਾਨ ਦੇ।
ਇਹ ਜਿਹੜਾ ਮੈਂ ਮਗਰੋਂ ਆ ਦੋ ਬਚਨ ਦੱਸਾਂਗਾ ਤੇ ਬਣੀ ਕਿਵੇਂ ਸੀ।
ਕਿੱਦਾਂ ਕਿ ਭਗਵਾਨ ਦੇ ਨਾਲ ਸੰਗਤ ਕਿੱਦਾਂ ਚੱਲਦੀ ਸੀ, ਉਹ ਕਿੱਦਾਂ ਮਿੱਠਾ ਸੀ।
ਜਿਹੜੀ ਸੰਗਤ ਕਦਮ ਕਦਮ ਇਹਦੇ ਨਾਲ ਤੁਰਦੀ, ਉਹ ਕਾਇਦੇ ਕਾਨੂੰਨ ਪਹਿਲੇ ਗਈ ਭੁਲਾਈ ਆ। ਪਹਿਲੇ ਕਾਇਦੇ ਕਾਨੂੰਨ ਭੁੱਲ ਕੇ ਉਹਨੇ ਕਿਹਾ ਨਾ ਕਿ ਮੈਂ ਰੀਤ ਜਿਹੜੀ ਅੱਜ ਤੋਂ ਸ਼ੁਰੂ ਕਰੂੰਗਾ, ਰੀਤਾਂ ਸ਼ੁਰੂ ਕੀਤੀਆਂ ਭਗਵਾਨ ਨੇ। ਉਹ ਲੋਕ ਮਾਤ ਪ੍ਰਗਟ ਹੋਈ ਮੂਰਤੀ, ਜ਼ਿੰਦਗੀ ਵਿੱਚੋਂ ਜਿੰਦਗਾਨੀ ਦਿੱਤੀ ਬਦਲਾਈ ਆ। ਉਹਨਾਂ ਦੀ ਕਲਾ ਵੇਖੀ ਚੜ੍ਹਦੀ, ਚੜ੍ਹਦਿਓਂ ਗਏ ਲਹਿੰਦੇ, ਲਹਿੰਦਿਓਂ ਚੜ੍ਹਦੇ ਫੇਰ ਆਈ ਆ। ਇਹ ਉਸ ਸਮੇਂ ਦਾ ਵਿਹਾਰ ਵੀ ਤੇ ਉਸ ਸਮੇਂ ਦੀ ਅਵਸਥਾ ਵੀ ਦੱਸ ਦਿੱਤੀ ਕਿ ਉਸ ਕਿੱਦਾਂ ਚੜ੍ਹਦਿਓਂ ਲਹਿੰਦੇ ਤੇ ਲਹਿੰਦਿਓਂ ਚੜ੍ਹਦੇ ਕਿੱਦਾਂ ਆਏ। ਕਿੱਡੀ ਸੋਹਣੀ ਪ੍ਰੀਤ ਸੱਚੇ ਹਰ ਦੀ, ਜੋ ਹਿਰਦੇ ਸ਼ਾਂਤ ਕਰਾਈ ਆ। ਪਰਮੇਸ਼ਰ ਦੀ ਰਸਨਾ ਤੋਂ ਜਿਹੜੀ ਹਰ ਬਾਣੀ ਆ, ਜਦੋਂ ਚੱਲਦੀ ਹੋਵੇ ਨਾ, ਮੋਬਾਈਲਾਂ 'ਚ ਆਪਾਂ ਲਾ ਕੇ ਸੁਣਦੇ ਆ, ਤੇ ਉਹ ਕਿੱਦਾਂ ਰੂਹ ਨੂੰ ਸ਼ਾਂਤ ਕਰ ਦਿੰਦੀ ਹੈ। ਕਦੀ ਅੱਖਾਂ ਬੰਦ ਕਰਕੇ ਉਸ ਹਰ ਬਾਣੀ ਨੂੰ ਸਰਵਣ ਕਰਨਾ। ਹਰ ਬਾਣੀ ਉਹੀ ਆ, ਵਾਰ-ਵਾਰ ਜਦੋਂ ਉਹ ਲਾ ਕੇ ਤੁਸੀਂ ਸੁਣੋਗੇ ਤੇ ਦੇਖੋ ਕਿ ਉਹ ਕਿੱਦਾਂ ਸ਼ਾਂਤ ਕਰਦੀ, ਕਿੱਦਾਂ ਰੂਹ ਨੂੰ ਵਿੰਨ੍ਹਦੀ ਆ। ਤੇ ਜਦੋਂ ਭਗਵਾਨ ਸਨਮੁਖ ਸਾਖਿਆਤ ਸਾਹਮਣੇ ਹੋ ਕੇ ਉਹ ਇਹ ਹਰ ਬਾਣੀ ਉਚਾਰਨ ਕਰ ਰਿਹਾ ਸੀ, ਉਹ ਕਿੱਦਾਂ ਰੂਹਾਂ ਵਿੰਨ੍ਹਦਾ ਹੋਵੇਗਾ ਭਗਤਾਂ। ਧੰਨ ਆਤਮ ਜੋ ਪਰਮਾਤਮ ਵਰਦੀ, ਘਰ ਲੋੜੀਂਦਾ ਕੰਤ ਹੰਢਾਈ ਆ। ਧੰਨ ਆ ਉਹ ਆਤਮ ਜਿਹਨੂੰ ਭਗਵਾਨ ਨੇ ਵਰਿਆ ਹੋਇਆ। ਆਪ ਦਾ ਜੀਵਨ ਉਸ ਦੇ ਅੱਗੇ ਧਰਦੀ, ਮਨ ਦੀ ਮਰਜ਼ੀ ਨਾ ਕੋਈ ਰਖਾਈ ਆ। ਸੰਸਾਰ ਆਪਣੀਆਂ ਮਰਜ਼ੀਆਂ ਦੇ ਵਿੱਚ, ਰੀਤੀ ਰਿਵਾਜਾਂ ਦੇ ਵਿੱਚ, ਸੰਸਾਰ ਦੇ ਵਿੱਚ ਖੁੱਭਿਆ ਹੋਇਆ ਵਾ। ਧੰਨ ਆਤਮਾ ਆ। ਗੁਰੂ ਨੇ ਕਿਹਾ ਕਿ ਧੰਨ ਉਹ ਆਤਮਾ ਵਾ ਜਿਹਨੂੰ ਭਗਵਾਨ ਨੇ ਵਰਿਆ ਵਾ, ਜਿਹੜੀ ਉਹਦੇ ਹੁਕਮ ਦੇ ਵਿੱਚ ਚੱਲ ਰਹੀ ਆ, ਆਪਣੀ ਮਰਜ਼ੀ ਖਤਮ ਕਰਕੇ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈ ਆ। ਗੁੜ ਕਹੇ ਮੈਂ ਸਤਿਗੁਰ ਦੀ ਵੇਖੀ ਮਿਠਾਸ, ਜੋ ਸ਼ਬਦੀ ਸ਼ਬਦ ਨਾਲ ਜਣਾਈ ਆ। ਰਾਹੀ ਪਾਂਧੀ ਬਣ ਕੇ ਸਭ ਦੀ ਪੂਰਾ ਪੂਰੀ ਕਰਦਾ ਆਇਆ ਆਸ। ਕਿਵੇਂ ਕਰਦਾ ਆਸ ਪੂਰੀ? ਰਾਹੀ ਬਣ ਕੇ। ਭਗਵਾਨ ਭਗਤਾਂ ਵਾਸਤੇ ਰਾਹੀ ਬਣਿਆ ਸਮਾਪਤ ਲੋਕ। ਰਾਹੀ ਪਾਂਧੀ ਬਣ ਕੇ ਸਭ ਦੀ ਪੂਰੀ ਕਰਦਾ ਆਇਆ ਆਸ, ਆਸਰਾ ਇੱਕ ਜਣਾਈ ਆ। ਧੀਰਜ ਧੀਰ ਧਰਾਉਂਦਾ ਆਇਆ ਧਰਵਾਸ, ਸਤ ਧਰਮ ਜੜ ਲਗਾਈ ਆ। ਭਗਤਾਂ ਦੇ ਨਾਲ ਸਤ ਧਰਮ ਦੀ ਜੜ ਪਰਮੇਸ਼ਰ ਨੇ ਲਾਈ। ਸਤਯੁਗ ਦਾ ਮਾਰਗ ਜਿਹੜਾ ਸਤਯੁਗ ਦੀ ਨੀਂਹ ਰੱਖ ਕੇ ਭਗਵਾਨ ਨੇ ਇਹ ਮਾਤ ਰੂਪ ਤੇ ਭਗਤਾਂ ਦੀ ਨੀਂਹ ਆਰੰਭੀ ਆ।
ਵਿਛੜਿਆਂ ਮਿਲਾਉਂਦਾ ਆਇਆ ਮਿਲਾਪ, ਮੇਲੇ ਕਰ ਕਰ ਜੋੜ ਜੁੜਾਈਆ। ਸੋਹੰਗ ਢੋਲਾ ਜਪਾਉਂਦਾ ਆਇਆ ਜਾਪ, ਪਿਛਲੇ ਸੁੱਤਿਆਂ ਅੱਖ ਖੁਲਾਈਆ। ਸੋਹੰਗ ਦਾ ਢੋਲਾ ਪਰਮੇਸ਼ਰ ਨੇ ਜਾਪ ਦਿੱਤਾ। ਸਰਬਰ ਸੰਗਤ ਨੇ, ਜਿਹੜੇ ਮੇਰੇ ਵੀਰ ਭੈਣਾਂ ਬਾਹਰੋਂ ਆਏ, ਆਪ ਜੀ ਨੇ ਵੀਰਾਂ ਤੋਂ ਪਾਸੋਂ ਇਹ ਜੈਕਾਰੇ ਦੇ ਅਰਥ ਵੀ ਸਰਵਣ ਕੀਤੇ ਨੇ ਕਿ ਉਹ ਸੋ ਪ੍ਰਮਾਤਮਾ ਹੰਗ ਆਤਮਾ, ਆਤਮ ਤੇ ਪਰਮਾਤਮਾ। ਸੋਹੰਗ ਢੋਲਾ ਜਪਾਉਂਦਾ ਆਇਆ ਜਾਪ, ਪਿਛਲੇ ਸੁੱਤਿਆਂ ਅੱਖ ਖੁਲਾਈਆ। ਪੂਰਾ ਕਰਦਾ ਆਇਆ ਭਵਿੱਖਤ ਵਾਕ, ਰਾਮਾ ਕ੍ਰਿਸ਼ਨਾ ਦੇ ਵਡਿਆਈਆ। ਅਰਸ਼ ਫਰਸ਼ ਵੇਖਣ ਤਾਰਿਆਂ ਭਰੀ ਰਾਤ, ਚਮਕ ਨੂਰ ਨਾਲ ਰੁਸ਼ਨਾਈਆ। ਖੁਸ਼ੀ ਮਨਾਏ ਪ੍ਰਿਥਮੀ ਆਕਾਸ਼, ਗਗਨ ਮੰਡਲ ਸੰਗ ਰਖਾਈਆ। ਕਿਧਰੋਂ ਭਗਤਾਂ ਦੇ ਘਰ ਇਹ ਵੱਖਰੀ ਆ ਗਈ ਪ੍ਰਭਾਤ, ਆਪਣਾ ਰੂਪ ਬਦਲਾਈਆ। ਦੇਖੋ ਹੁਣ ਪ੍ਰਿਥਮੀ ਆਕਾਸ਼ ਗਗਨ ਮੰਡਲ, ਇਹਨਾਂ ਨੇ ਵੀ ਖੁਸ਼ੀ ਮਨਾਈ। ਜੇ ਭਗਵਾਨ ਸੱਚਖੰਡ ਚ ਆ ਤੇ ਫਿਰ ਵੀ ਇਹ ਖੁਸ਼ੀ ਮਨਾ ਰਹੇ ਨੇ, ਲੇਕਿਨ ਇੱਥੇ ਵੱਖਰੀ ਖੁਸ਼ੀ ਕਿਉਂ ਮਨਾਈ ਆ? ਕਿ ਭਗਵਾਨ ਨੇ ਇਹ ਮਾਤ ਲੋਕ ਤੇ ਖੇਡ ਕਦੀ ਹੋਈ ਨਹੀਂ ਸੀ ਕਿ ਉਹ ਪਹਿਲੀ ਦਫਾ ਭਗਤਾਂ ਦੇ ਗ੍ਰਹਿ ਗ੍ਰਹਿ ਚੱਲ ਕੇ ਗਿਆ। ਸੰਸਾਰ ਨੂੰ ਕਹੋ ਕਿ ਭਗਵਾਨ ਆਇਆ, ਕੋਈ ਮੰਨਣ ਨੂੰ ਤਿਆਰ ਨਹੀਂ। ਕਿਉਂ? ਕਿਉਂਕਿ ਇਹੋ ਜਿਹੀ ਗੱਲ ਪਹਿਲਾਂ ਹੋਈ ਨਹੀਂ ਤੇ ਮੰਨੂ ਕਿੱਦਾਂ? ਸੰਸਾਰ ਉਹੀ ਗੱਲ ਨੂੰ ਮੰਨੇਗਾ ਜੋ ਸੰਸਾਰ ਦੇ ਵਿੱਚ ਹੋ ਜਾਂਦੀ ਆ। ਜੇ ਅੱਜ ਕੋਈ ਕਹੇ ਕਿ ਚੰਨ ਤੱਕ ਕੋਈ ਗਿਆ, ਤੇ ਜੇ ਇਸ ਤੋਂ ਸੌ ਸਾਲ ਪਹਿਲਾਂ ਦੀ ਗੱਲ ਕਰੀਏ ਕਿ ਚੰਨ ਤੱਕ ਕੋਈ ਗਿਆ ਤੇ ਕੋਈ ਮੰਨਣ ਨੂੰ ਤਿਆਰ ਨਹੀਂ ਸੀ, ਕਿਉਂਕਿ ਜਦੋਂ ਚੰਨ ਤੱਕ ਕੋਈ ਪਹੁੰਚਿਆ ਤੇ ਫਿਰ ਹੀ ਗੱਲ ਉਹਦੀ ਚੱਲੀ ਵੀ ਹਾਂ ਇਹ ਜਾ ਸਕਦੇ ਨੇ। ਭਗਵਾਨ ਵਰਗੀ ਭਗਵਾਨ ਨਿਰਗੁਣ ਆ, ਨਾ ਉਹ ਜੰਮਦਾ ਨਾ ਮਰਦਾ, ਨਾ ਉਹਦਾ ਕੋਈ ਰੂਪ ਨਾ ਰੰਗ ਨਾ ਰੇਖ। ਗੁਰਬਾਣੀ ਵੀ ਇਹੀ ਕਹਿੰਦੀ, ਰੂਪ ਨਾ ਰੰਗ ਨਾ ਰੇਖ। ਤੇ ਫਿਰ ਜੇ ਇਹ ਕਹੀਏ ਕਿ ਭਗਵਾਨ ਮਾਤ ਲੋਕ ਤੇ ਪ੍ਰਗਟ ਹੋਇਆ ਤੇ ਕਿੱਦਾਂ ਕੋਈ ਮੰਨ ਲੂ? ਕਿਉਂਕਿ ਸਮਾਂ ਵਕਤ ਆਉਣਾ ਕਿੱਦਾਂ ਦੱਸਣਾ, ਇਹ ਗੱਲ ਵੀ ਸਾਰੀ ਭਗਵਾਨ ਨੇ ਆਪ ਹੀ ਕਰਨੀ ਆ। ਜੇ ਗੱਲ ਸੰਸਾਰ ਦੇ ਵਿੱਚ ਭਗਵਾਨ ਦੀ ਕਰਨੀ ਤੇ ਭਗਵਾਨ ਦੇ ਨਾਲ ਅੰਦਰੋਂ ਆਪਣੀ ਆਤਮਾ ਨੂੰ ਇਹ ਕਹਿਣਾ ਕਿ ਆਪਣੀ ਆਤਮਾ ਨੂੰ ਆਪਦੇ ਭਗਵਾਨ ਦੇ ਨਾਲ ਜਿਹੜਾ ਤੁਹਾਡੇ ਅੰਦਰ ਬੈਠਾ ਉਹਦੇ ਨਾਲ ਜੋੜੋ, ਕਿ ਉਹ ਭਗਵਾਨ ਤੂੰ ਮੇਰਾ ਤੇ ਮੈਂ ਤੇਰਾ। ਜਦੋਂ ਇਹ ਗੱਲ ਹੋ ਗਈ ਤੇ ਫਿਰ ਭਗਵਾਨ ਨੇ ਦੱਸਣਾ ਕਿ ਮੈਂ ਕਿੱਥੇ ਪ੍ਰਗਟਿਆ। ਜਿੱਦਾਂ ਭਾਈ ਲਾਲੋ ਨੂੰ ਗੁਰੂ ਨਾਨਕ ਪਾਤਸ਼ਾਹ ਮਿਲੇ ਨੇ, ਮਿਲਣੀ ਉਹਨੇ ਕਰਨੀ ਆ, ਉਹ ਕੋਈ ਜੀਵ ਭਗਵਾਨ ਦੇ ਨਾਲ ਕਿਸੇ ਨੂੰ ਮਿਲਾ ਸਕਦਾ ਨਹੀਂ ਆ। ਉਹਨੇ ਮਿਲਣ ਵਾਲੇ ਨੇ ਆਪ ਮਿਲਣਾ ਕਿ ਜਿੰਨੇ ਜਿੰਨੇ ਵੀ ਅੰਦਰੋਂ ਉਹਨੂੰ ਯਾਦ ਕੀਤਾ ਉੱਥੇ ਭਗਵਾਨ ਉਹਨਾਂ ਨੂੰ ਆਪ ਜਾ ਕੇ ਮਿਲੇਗਾ।
ਅਰਸ਼ ਫਰਸ਼ ਵੇਖਣ ਤਾਰਿਆਂ ਭਰੀ ਰਾਤ, ਚਮਕ ਨੂਰ ਨਾਲ ਰੁਸ਼ਨਾਈਆ, ਖੁਸ਼ੀ ਮਨਾਏ ਪ੍ਰਿਥਵੀ ਆਕਾਸ਼, ਗਗਨ ਮੰਡਲ ਸੰਗ ਰਖਾਈਆ। ਕਿੱਧਰੋਂ ਉਹਨਾਂ ਨੇ ਖੁਸ਼ੀ ਮਨਾਈ ਕਿ ਇਹ ਕੀ ਬਣ ਗਿਆ, ਕਿੱਧਰੋਂ ਭਗਤਾਂ ਦੇ ਘਰ ਇਹ ਵੱਖਰੀ ਆ ਗਈ ਪ੍ਰਭਾਤ। ਇਹ ਵੱਖਰੀ ਪ੍ਰਭਾਤ ਕਿੱਦਾਂ ਆ ਗਈ ਭਗਤਾਂ ਦੇ ਘਰ? ਕਿਉਂਕਿ ਭਗਤਾਂ ਨੂੰ ਤੇ ਪਤਾ ਹੀ ਨਹੀਂ ਸੀ। ਜਿਹਨੂੰ ਪਤਾ ਹੀ ਨਾ ਹੋਵੇ ਕਿ ਮੇਰੇ ਘਰ ਕਿਹੜਾ ਪ੍ਰਾਹੁਣਾ ਆਉਣਾ, ਤੇ ਜਦੋਂ ਸਹਿ ਸੁਭਾਈ ਕੋਈ ਚੱਲ ਕੇ ਆ ਜੇ, ਉਹ ਸਮਾਂ ਕਿੱਦਾਂ ਦਾ ਬਣਦਾ, ਹੈਰਾਨੀ ਭਰਿਆ ਬਣ ਜਾਂਦਾ। ਉਸ ਘਰ ਵਾਲਿਆਂ ਵਾਸਤੇ ਵੀ ਤੇ ਬ੍ਰਹਮੰਡਾਂ ਖੰਡਾਂ ਵਾਸਤੇ ਵੀ ਇਹ, ਇਹ ਹੈਰਾਨੀ ਭਰਿਆ ਸਮਾਂ ਬਣ ਗਿਆ ਕਿ ਭਗਵਾਨ ਕਿੱਦਾਂ ਆ ਗਿਆ ਇਹਨਾਂ ਦੇ ਘਰ। ਭਗਵਾਨ ਵਾਸਤੇ ਤੇ ਜੰਗਲਾਂ 'ਚ ਪਤਾ ਨਹੀਂ ਭੋਰਿਆਂ 'ਚ ਬਹਿ ਬਹਿ ਕੇ ਹਜ਼ਾਰਾਂ ਸਾਲ ਤਪੱਸਿਆ ਕਰਦੇ ਚਲੇ ਗਏ ਨੇ, ਤੇ ਇਹਨਾਂ ਦੇ ਘਰ ਆਣ ਕੇ ਭਗਵਾਨ ਬਹਿ ਗਿਆ ਮਾਤ ਲੋਕ ਤੇ, ਇਹ ਕਿਹੋ ਜਿਹੀ ਪ੍ਰਭਾਤ ਲਾ ਕੇ ਬਹਿ ਗਿਆ। ਤੇ ਉਹ ਵੀ ਹੈਰਾਨੀ ਦੇ ਵਿੱਚ ਆ ਗਏ ਨੇ, ਉਹ ਵੀ ਇਸ ਗੱਲ ਦੀ ਖੁਸ਼ੀ ਮਨਾ ਰਹੇ ਨੇ। ਆਪਣਾ ਰੂਪ ਬਦਲਾਈਆ ਸ੍ਰੀ ਭਗਵਾਨ ਦੇਵਣ ਆ ਗਿਆ ਦਾਤ। ਫਿਰ ਜਾਂਦਾ ਸੀ ਤੇ ਦਾਤ ਦੇ ਕੇ ਜਾਂਦਾ ਸੀ, ਨਾਮ ਦੀ ਦਾਤ ਦਿੱਤੀ ਉਹਨੇ, ਆਪਣਾ ਦਰਸ਼ ਦਿੱਤਾ ਜਿਹੜਾ ਕਿਸੇ ਨੂੰ ਮਿਲਦਾ ਹੀ। ਸ੍ਰੀ ਭਗਵਾਨ ਦੇਵਣ ਆ ਗਿਆ ਦਾਤ, ਦੌਲਤਮੰਦ ਫੇਰਾ ਪਾਇਆ। ਦੌਲਤਮੰਦ ਨੇ ਕੀ ਕੀਤਾ? ਮਾਤ ਲੋਕ ਤੇ ਫੇਰਾ ਪਾਇਆ। ਪਿੱਛੇ ਕਿਸੇ ਦੇ ਚੱਬੇ ਚਨੇ, ਕਿਸੇ ਦੀ ਖਾਧੀ ਭਾਤ, ਕਿਸੇ ਦਿਆਂ ਗੰਨਿਆਂ ਕਿਸੇ ਦਿਆਂ ਛੰਨਿਆਂ ਭੋਗ ਲਗਾਈਆ। ਪਿਛਲੀ ਗੱਲ ਦੱਸ ਦਿੱਤੀ ਨਾਲ, ਉਹ ਪਿਛਲੀ ਪਿੱਛੇ ਰਹਿ ਗਈ ਬਾਤ, ਉਹ ਤੇ ਪਿੱਛੇ ਰਹਿ ਗਈ। ਅੱਗੇ ਖੇਲ ਇੱਕ ਵਿਖਾਈਆ, ਜਲਾਂ ਥਲਾਂ ਵਿੱਚ ਸਾਥ, ਜੂਹਾਂ ਜੰਗਲਾਂ ਵਿੱਚ ਹੀ ਆਪਣਾ ਸੰਗ ਨਿਭਾਈਆ। ਭਗਵਾਨ ਤੇ ਜੂਹਾਂ ਜੰਗਲਾਂ ਵਿੱਚ, ਉਹ ਪੱਥਰਾਂ ਦੇ ਵਿੱਚ ਵੀ ਨਿੱਕੇ ਨਿੱਕੇ ਜੀਵ, ਉਹਨਾਂ ਦੇ ਵਿੱਚ ਵੀ ਉਹਨਾਂ ਦਾ ਸੰਗ ਨਿਭਾ ਰਿਹਾ। ਜੇ ਪਾਣੀ ਦੀ ਗੱਲ ਕਰ ਲਓ ਤੇ ਪਾਣੀ ਦੇ ਵਿੱਚ ਵੀ ਉਹ ਬਤਾਲੀ ਲੱਖ ਦਾ ਸਾਥ ਨਿਭਾ ਰਿਹਾ ਭਗਵਾਨ। ਜੂਹਾਂ ਜੰਗਲਾਂ ਵਿੱਚ ਆਪਣਾ ਸੰਗ ਨਿਭਾਈਆ, ਭਗਤਾਂ ਦੀ ਪੂਰੀ ਕਰਨ ਆਇਆ ਆਸ, ਅਸਲ ਆਪਣਾ ਹੁਕਮ ਵਰਤਾਈਆ। ਆਪਣਾ ਅਸਲ ਹੁਕਮ ਦੇ ਤਾਣ ਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਇਹ ਮੋਹਰ ਉਹਨੇ ਲਗਾਈ ਕਿ ਮੈਂ ਕੌਣ ਆ। ਗੁਰ ਨੇ ਦੱਸ ਦਿੱਤਾ ਕਿ ਕੌਣ ਆਇਆ। ਫਿਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਾ ਉਹ ਜੰਮਦਾ ਨਾ ਉਹ ਮਰਦਾ, ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬਣਿਆ। ਸਭ ਨੂੰ ਭੈ ਦੇ ਵਿੱਚ ਰੱਖਣ ਵਾਲਾ, ਸਭ ਤੋਂ ਸਰਵ ਸ਼੍ਰੇਸ਼ਟ, ਸਾਰੀਆਂ ਆਤਮਾਵਾਂ ਤੇ ਰਾਜ ਕਰਨ ਵਾਲਾ ਤੇ ਉਹ ਸਭ ਤੋਂ ਵੱਡਾ ਪ੍ਰਿਤਪਾਲਕ ਉਹ ਮਾਤ ਲੋਕ ਤੇ ਆਇਆ। ਗੁਰਮੁਖਾਂ ਗੁਰਸਿੱਖਾਂ ਘਰ ਆਉਂਦਿਆਂ ਨੂੰ ਦੇਵੇ ਸੱਚੀ ਸੁਗਾਤ, ਸਤ ਪ੍ਰਸਾਦ ਆਪਣਾ ਗੁਰਮੁਖਾਂ ਦੇ ਮੁਖ ਲਗਾਈਆ।